ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੁਖਾਰ ਵਿੱਚ ਕਿਹਾ ਸੀ, ਰੰਗਰੇਟੇ ਗੁਰੂ ਕੇ ਬੇਟੇ। ਅਗਰ ਇਤਿਹਾਸ, ਸਿੱਖ ਇਤਿਹਾਸ ਨੂੰ ਫਰੋਲਿਆ ਜਾਵੇ ਤੇ ਸਭ ਤੋਂ ਵੱਧ ਜੋ ਕੁਰਬਾਨੀਆਂ ਦਿੱਤੀਆਂ, ਉਹ ਰੰਗਰੇਟੇ ਨੇ ਦਿੱਤੀਆਂ। ਮਜ਼ਹਬ ਨੂੰ ਮੰਨਣ ਵਾਲੇ ਔਰ ਮਜ਼ਹਬ ਦੇ ਪੱਕੇ ਨੂੰ ਮਜ਼ਹਬੀ ਸਿੰਘ ਕਿਹਾ ਜਾਂਦਾ ਏ। ਅੱਜ ਉਸੇ ਹੀ ਮਜ਼ਹਬ ਨੂੰ ਅੱਜ ਉਸੇ ਹੀ ਮਜ਼ਹਬ ਨੂੰ ਲੈ ਕੇ ਸਰਸਾ ਜ਼ਿਲ੍ਹਾ ਦਾ ਪਿੰਡ ਕਰੀਵਾਲਾ, ਜਿੱਥੇ ਕਿ ਇੱਥੇ ਕਾਫੀ ਗੁਰਦੁਆਰਿਆਂ ਦੇ ਜਿਹੜੇ ਇੱਥੇ ਪ੍ਰਧਾਨ, ਹੋਰ ਵੀ ਜਿਹੜੇ ਗ੍ਰੰਥੀ ਸਿੰਘ ਇਕੱਠੇ ਹੋਏ ਨੇ। ਪੰਜਾਬ ਦੇ ਵਿੱਚ ਕੁਝ ਸਮੇਂ ਬਾਅਦ ਜਿਹੜੇ ਸੀਐਮ ਦੀਆਂ ਵੋਟਾਂ ਪੈਣੀਆਂ ਨੇ, ਉਹਨਾਂ ਦੀਆਂ ਵੋਟਾਂ ਦੇ ਵਾਸਤੇ ਆਪਣੇ ਸੀਐਮ ਨੂੰ ਬਣਾਉਣ ਦੇ ਖਾਤਰ ਅੱਜ ਇੱਥੇ ਇੱਕ ਮੀਟਿੰਗ ਹੋਈ ਹੈ ਔਰ ਇਸ ਮੀਟਿੰਗ ਦੇ ਵਿੱਚ ਭਾਈ ਮਨਦੀਪ ਸਿੰਘ ਵਿਦਿਆਰਥੀ ਅਤੇ ਉਹਨਾਂ ਦਾ ਨਾਲ ਪੂਰਾ ਜਿਹੜਾ ਗ੍ਰੰਥੀ ਸਿੰਘ ਜਿਹੜੇ ਪਹੁੰਚੇ ਹੋਏ ਸੀ। ਤੇ ਸਾਥੀਓ, ਕੋਸ਼ਿਸ਼ ਕਰਦੇ ਆ ਭਾਈ ਮਨਦੀਪ ਸਿੰਘ ਵਿਦਿਆਰਥੀ ਦੇ ਨਾਲ ਕਿ ਜੋ ਅੱਜ ਪਿੰਡ ਕਰੀਵਾਲਾ ਗੁਰਦੁਆਰਾ ਦੇ ਵਿੱਚ ਜੋ ਸਭਾ ਅੱਜ ਬੁਲਾਈ ਗਈ ਹੈ, ਇਸ ਸਭਾ ਦਾ ਮੁੱਖ ਕੀ ਕਾਰਨ ਹੈ? ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੀ।
ਬਾਬਾ ਜੀ, ਅੱਜ ਕਰੀਵਾਲੇ ਪਹੁੰਚੇ ਆ, ਮੁੱਖ ਕਾਰਨ ਕੀ ਇੱਥੇ ਪਹੁੰਚਣ ਦਾ?
ਦੇਖੋ ਜੀ, ਮੁੱਖ ਕਾਰਨ ਤਾਂ ਸਾਡਾ ਪ੍ਰਚਾਰ ਹੀ ਆ ਤੇ ਗੁਰੂ ਅਕਾਲ ਪੁਰਖ ਵਾਹਿਗੁਰੂ ਨੇ ਸਾਰਿਆਂ ਨੂੰ ਅੰਜਲ ਦਿੱਤਾ ਨਾ, ਤੇ ਸਾਨੂੰ ਉਹ ਸਾਡੇ ਕੋਲੋਂ ਪ੍ਰਚਾਰ ਕਰਾਉਣਾ ਸੀਗਾ ਤੇ ਸਾਡਾ ਖਿਲਾਰ ਦਿੱਤਾ।
ਜੀ। ਜੀ।
ਨਾਲੇ ਅੰਜਲ ਚੁੱਕਦੇ ਫਿਰਾਂਗੇ ਤੇ ਨਾਲੇ ਪ੍ਰਚਾਰ ਕਰਦੇ ਫਿਰਾਂਗੇ। ਮੁੱਖ ਕਾਰਨ ਸਾਡਾ ਪ੍ਰਚਾਰ ਦਾ ਹੀ ਹੈ।
ਤੇ ਬਾਬਾ ਜੀ, ਅੱਜ ਜਿਹੜਾ ਸਿੱਖੀ ਤੋਂ ਨੌਜਵਾਨ ਦੂਰ ਹੁੰਦਾ ਜਾ ਰਿਹਾ ਉਸ
ਦੇਖੋ, ਤੁਹਾਨੂੰ ਗਿਆਨ ਹੈ ਇਸ ਚੀਜ਼ ਦਾ ਹਨਾ, ਤੇ ਤੁਸੀਂ ਵੀ ਸਿੱਖੀ ਚ ਆਓ, ਤੇ ਜਦੋਂ ਤੁਸੀਂ ਸਿੱਖੀ ਚ ਆਓਗੇ, ਤੁਹਾਡੇ ਵੱਲ ਵੇਖ ਕੇ ਦੂਜੇ ਵੀ ਆਉਣਗੇ। ਤੇ ਤੁਸੀਂ ਖੁਦ ਪ੍ਰਚਾਰਕ ਜੇ, ਅੱਜ ਦਾ ਮੀਡੀਆ ਨਾ ਇਸ ਯੁੱਗ ਦੇ ਵਿੱਚ ਸਭ ਤੋਂ ਵੱਡਾ ਪ੍ਰਚਾਰਕ ਮੀਡੀਆ ਏ। ਠੀਕ ਹੈ, ਤੁਸੀਂ ਇਸ ਚੀਜ਼ ਤੇ ਮੁੱਦੇ ਤੇ ਗੱਲ ਕਰਦੇ ਜੇ, ਤੇ ਜਦੋਂ ਤੁਸੀਂ ਇਸ ਰੂਪ ਦੇ ਵਿੱਚ ਹੋਵੋਗੇ ਨਾ, ਜਿਵੇਂ ਗਿਆਨੀ ਜੀ ਆ, ਤੇ ਫਿਰ ਜ਼ਿਆਦਾ ਅਸਰ ਹੋਵੇਗਾ ਲੋਕਾਂ ਤੇ।
ਜਿਹੜਾ ਅੱਜ ਦਾ ਨੌਜਵਾਨ ਆ, ਜੇ ਅਸੀਂ ਮਜ਼ਹਬੀ ਸਿੱਖ ਪਰਿਵਾਰਾਂ ਦੀ ਗੱਲ ਕਰੀਏ ਤੇ ਉਹਨਾਂ ਨੂੰ ਅੱਜ ਅਹ, ਪਿਛਲੇ ਇਤਿਹਾਸ ਬਾਰੇ ਨਹੀਂ ਪਤਾ ਵੀ ਸਾਡੇ ਜਿਹੜੇ ਅਹ, ਪਿਛੋਕੜ ਕੀ ਸੀ ਸਾਡਾ।
ਗੱਲ ਇਸ ਤਰ੍ਹਾਂ ਵੀ ਇਤਿਹਾਸ ਤੇ ਹੁਣ ਅਸੀਂ ਬਹੁਤ ਸੁਣਾਤਾ, ਕਮ ਸੇ ਕਮ ਵੀ ਤੇ ਪੰਜ ਸੌ ਵੀਡੀਓ YouTube ਤੇ ਹੈਗੀ ਹੈ।
ਜੀ।
ਗਿਆਨੀ ਮਨਦੀਪ ਸਿੰਘ ਵਿਦਿਆਰਥੀ ਨੂੰ YouTube ਛੱਡੋ, ਤੁਸੀਂ Google ਤੇ ਸਰਚ ਮਾਰ ਲਓ, ਤੁਹਾਨੂੰ Google ਤੋਂ ਵੀ ਲੱਭ ਜੂਗਾ, ਠੀਕ ਹੈ ਨਾ? ਇੱਕ ਵਿਕੀਪੀਡੀਆ ਬਣਾਤੀ ਉਹਨਾਂ ਨੇ ਆਪਣੀ, ਜਿਹੜੀ ਇਹ ਸਿੱਧ ਕਰਦੀ, ਜਿਵੇਂ ਜੱਟਾਂ ਦੀ ਬਣੀ ਹੋਈ ਆ ਕਿ ਬਈ ਬਾਬਾ ਬੁੱਢਾ ਸਾਹਿਬ ਜੱਟ ਹੈ, ਤੇ ਸਾਡੀ ਵਿਕੀਪੀਡੀਆ Google ਨੇ ਆਪੇ ਬਣਾਈ ਆ, ਕੌਮ ਨੇ ਕੁਝ ਨਹੀਂ ਕੀਤਾ। ਉਹਨਾਂ ਨੇ ਇਸ ਚੀਜ਼ ਨੂੰ ਪ੍ਰੂਫ ਕਰਕੇ ਬਣਾਤਾ ਕਿ ਬਾਬਾ ਬੁੱਢਾ ਸਾਹਿਬ ਜੱਟ ਨਹੀਂ, ਬਾਬਾ ਬੁੱਢਾ ਸਾਹਿਬ ਮਜਬੀ ਸਿੱਖ ਹੈ। ਹੁਣ ਸਾਡੇ ਨੌਜਵਾਨਾਂ ਵਿੱਚ ਸੁਣਨ ਦੀ ਰੁਚੀ ਪੈਦਾ ਹੋ ਜੇ, ਪੜ੍ਹਨ ਦੀ ਰੁਚੀ ਪੈਦਾ ਹੋ ਜੇ, ਤੇ ਇਤਿਹਾਸ ਸਭ ਤੋਂ ਵੱਡਾ ਤੇ ਸਨਮਾਨਯੋਗ ਸਾਡਾ ਹੀ ਹੈ।
ਬਾਬਾ ਮਨਦੀਪ ਸਿੰਘ ਨੂੰ ਵਿਦਿਆਰਥੀ ਲਾਉਣ ਦੀ ਕੀ ਜ਼ਰੂਰਤ ਪੈ ਗਈ ਜਿਸ ਤਰ੍ਹਾਂ ਆਪਾਂ?
ਦੇਖੋ, ਵਿਦਿਆਰਥੀ ਮੈਂ- ਮੈਂ ਮਤਲਬ ਵੀ ਸਿੱਖ ਦੀ ਸਿੱਖੀ ਦੀ ਰੱਖਦਾ, ਸਿੱਖਣ ਦੀ ਮੈਂ ਰੁਚੀ ਰੱਖਦਾ, ਇਸ ਕਰਕੇ ਮੈਂ ਵਿਦਿਆਰਥੀ ਹਾਂ।
ਜੀ।
ਤੇ ਮੈਂ ਸਿੱਖਦਾ ਰਹਿੰਦਾ, ਕੁਛ ਨਾ ਕੁਛ ਨਵੀਂ ਚੀਜ਼ ਸਿੱਖੀ ਦੀ ਆ, ਕੁਝ ਨਾ ਕੁਝ ਨਵੀਂ ਚੀਜ਼ ਸਿੱਖੀ ਦੀ ਆ। ਤੇ ਜਿੱਦਣ ਇਹ ਪ੍ਰੋਫੈਸਰ ਬਣ ਗਏ, ਉਦੋਂ ਸਾਡੇ ਸਿੱਖੀ ਦੀ ਜਿਹੜੀ ਉਹ ਕਿਤਾਬ ਹੈ ਨਾ ਸਿੱਖਣ ਵਾਲੀ, ਉਹ ਬੰਦ ਹੋ ਜਾਣੀ ਆ। ਉਦੋਂ ਅਸੀਂ ਵਕਤਾ ਹੀ ਹੋ ਜਾਣਾ, ਪਰ ਮੈਂ ਕੁਝ ਸਿੱਖਦਾ ਵੀ ਹਾਂ।
ਅਹ ਨੌਜਵਾਨ ਨਸ਼ਿਆਂ ਵੱਲ ਜ਼ਿਆਦਾ ਜਾ ਰਿਹਾ, ਕੀ ਕਾਰਨ?
ਨੌਜਵਾਨ ਵੀਰਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਵੀਰੋ, ਆਪਣੇ ਇਤਿਹਾਸ ਨਾਲ ਜੁੜੋ ਤੇ ਗੁਰਸਿੱਖੀ ਨਾਲ ਜੁੜੋ। ਨਸ਼ਿਆਂ ਦੇ ਵਿੱਚ ਤੁਹਾਨੂੰ ਗਾਲ ਕੇ ਤੇ ਤੁਹਾਡਾ ਰਾਜ ਭਾਗ ਸਾਰਾ ਖਤਮ ਕਰ ਦਿੱਤਾ, ਤੇ ਨਸ਼ਿਆਂ 'ਚ ਗਾਲ ਕੇ ਹੁਣ ਤੁਹਾਨੂੰ ਖਤਮ ਕਰਨ ਤੇ ਤੁੱਲੇ ਹੋਏ ਨੇ। ਜਾਗੋਗੇ ਤੇ ਤੁਹਾਨੂੰ ਪਤਾ ਲੱਗੇਗਾ ਕਿ ਅਸੀਂ ਕਿੰਨਾ ਕੁਝ ਖੋ ਲਿਆ।
ਧੰਨਵਾਦ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਸਾਡਾ ਸਾਰੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੱਥੇ ਟਾਈਮ ਕੱਢ ਕੇ ਪਹੁੰਚੇ ਜੋ। ਔਰ ਦੂਜਾ ਅਸੀਂ ਧੰਨਵਾਦ ਕਰਦੇ ਹਾਂ ਗਿਆਨੀ ਮਨਦੀਪ ਸਿੰਘ ਵਿਦਿਆਰਥੀ ਜੀ ਦਾ, ਜੋ ਅੱਜ ਪਿੰਡ ਕਰੀਵਾਲਾ ਵਿੱਚ ਉਹਨਾਂ ਨੇ ਆਪਣੇ ਚਰਨ ਪਾਏ ਆ। ਤੇ ਅਸੀਂ ਸੁਭਾਗਾ ਸਮਝਦੇ ਹਾਂ ਆਪਣੇ ਆਪ ਨੂੰ, ਜਿਹੜੇ ਏਡੇ ਵੱਡੇ ਪ੍ਰਚਾਰਕ ਸਾਨੂੰ ਕੌਮ ਨੂੰ ਮਿਲੇ ਆ, ਕਿਉਂਕਿ ਸਾਡਾ ਜਿਹੜਾ ਇਤਿਹਾਸ ਸੀ ਬਿਨਾਂ ਪ੍ਰਚਾਰ ਤੋਂ ਅਧੂਰਾ ਸੀ। ਅੱਜ ਜਿਹੜਾ ਪ੍ਰਚਾਰ ਦੇ ਰਾਹੀਂ ਸਾਨੂੰ ਇਹ ਜਿਹੜਾ ਸਾਡਾ ਇਤਿਹਾਸ ਪਤਾ ਲੱਗਾ ਕਿ ਰੰਗਰੇਟਾ ਕੌਮ ਕੀ ਚੀਜ਼ ਆ, ਸਾਨੂੰ ਅੱਜ ਤੱਕ ਪਤਾ ਨਹੀਂ ਸੀ ਤੇ ਰੰਗਰੇਟਾਂ ਦਾ ਇਤਿਹਾਸ ਕੀ ਆ।
ਫੇਰ ਲਾ ਲਓ।
ਗਿਆਨੀ ਮਨਦੀਪ ਸਿੰਘ ਵਿਦਿਆਰਥੀ ਜੀ ਨੇ ਸਾਨੂੰ ਜਗਾਉਣ ਦੀ ਕੋਸ਼ਿਸ਼ ਜਿੱਥੇ ਕੀਤੀ, ਉੱਥੇ ਆਉਣ ਵਾਲੀ ਜਿਹੜੀ ਪੀੜ੍ਹੀ ਆ ਤੇ ਉੱਥੇ ਆਉਣ ਵਾਲੀ ਪੀੜ੍ਹੀ ਨੂੰ ਨਸ਼ਿਆਂ ਤੋਂ ਰਹਿਤ ਤੇ ਕਰਨ ਵਾਸਤੇ ਜਿਹੜਾ ਸਾਡਾ ਬਹੁਤ ਵੱਡਾ ਯੋਗਦਾਨ ਦਿੱਤਾ ਵਾ ਗਿਆਨੀ ਮਨਦੀਪ ਸਿੰਘ ਵਿਦਿਆਰਥੀ ਜੀ ਨੇ, ਤੇ ਉਹਨਾਂ ਦਾ ਧੰਨਵਾਦ ਕਰਦੇ ਜਿੰਨੀ ਵੀ ਟੀਮ ਆ। ਔਰ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਆ, ਜਿੰਨੀ ਵੀ ਟੀਮ ਪਹੁੰਚੀ ਆ ਉਹਨਾਂ ਦਾ। ਤੇ ਉਹਦੇ ਤਹਿਤ ਮੈਂ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ ਵਾਂ ਕਿ ਚੌਵੀ ਅਗਸਤ ਨੂੰ ਬੱਧਨੀ ਕਲਾਂ ਮੋਗਾ ਦੇ ਵਿੱਚ ਸੀਸ ਭੇਟਾ ਦਿਵਸ ਬਾਬਾ ਜੀਵਨ ਸਿੰਘ ਜੀ ਮਨਾਇਆ ਜਾ ਰਿਹਾ, ਜਿਹਦੇ ਵਿੱਚ ਮਜ਼੍ਹਬੀ ਸਿੱਖ ਤੇ ਬਾਲਮੀਕ ਭਾਈਚਾਰੇ ਵੱਲੋਂ ਦਸ਼ਾ ਦਿਸ਼ਾ ਚ ਮਹਾਂ ਚਿੰਤਨ ਮਹਾਸੰਮੇਲਨ ਮਨਾਇਆ ਜਾ ਰਿਹਾ ਵਾ। ਉਹਦੇ ਵਿੱਚ ਸਾਰੀ ਸੰਗਤ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਜੀ ਮਨਦੀਪ ਸਿੰਘ ਵਿਦਿਆਰਥੀ ਪਹੁੰਚੇ ਪਿੰਡ ਕਰੀਵਾਲਾ ਦੇ ਵਿੱਚ ਪਹਾੜੀ ਸੰਗਤ ਦੇ ਨਾਲ।
ਪਹਿਲਾਂ ਤਾਂ ਮੈਂ ਇਸ ਮੀਡੀਆ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਆਪਦੇ ਕੀਮਤੀ ਟਾਈਮ ਕੱਢ ਕੇ ਇਸ ਪ੍ਰੋਗਰਾਮ ਵਿੱਚ ਇਹਨਾਂ ਨੇ ਭਾਗ ਲਿਆ ਆਏ। ਸੋ ਸਾਥੀਓ, ਇਹ ਬਾਬਾ ਮਨਪ੍ਰੀਤ ਜੀ ਪਿੰਡ ਕਰੀ ਵਾਲਾ ਗੁਰਦੁਆਰਾ ਦੇ ਵਿੱਚ ਆਏ ਨੇ ਤੇ ਇੱਥੋਂ ਪਿੰਡ ਕਰੀ ਵਾਲਾ ਦੀ ਸਾਧ ਸੰਗਤ, ਸਰਪੰਚ ਬਾਰਾ ਤੇ ਫੌਜੀ ਸਾਹਿਬ ਪ- ਪ੍ਰਗਟ ਫੌਜੀ ਜੀ, ਜਿਨ੍ਹਾਂ ਨੇ ਇਹ ਸੰਮੇਲਨ, ਇਹ ਪ੍ਰੋਗਰਾਮ ਦਾ ਜਿਹੜੀ ਆ ਸਵਾਗਤ ਕੀਤਾ ਉਹਨਾਂ ਦਾ ਆਉਣ ਦਾ, ਤੇ ਮੈਂ ਸਾਰੇ ਹੀ ਸੰਗਤ ਵਿੱਚ ਬਹੁਤ ਉਤਸ਼ਾਹ ਆ। ਬਾਬਾ ਜੀ ਇਤਿਹਾਸ ਦੇ ਨਾਲ ਜਾਣੂ ਜਾਣਕਾਰ ਕਰਾਉਂਦੇ ਜਾਣਕਾਰੀ ਕਰਾਉਂਦੇ ਨੇ ਤੇ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।